ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਹੋਰ ਕਿਤੇ ਤੁਹਾਨੂੰ ਇੰਨਾ ਰਬੜੀ ਸਟਫਿੰਗ ਵਾਲਾ ਪੂੜਾ ਕਦੀ ਕਿਤੇ ਨਹੀਂ ਮਿਲੇਗਾ।
ਹਾਂ, Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਮੀਤ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਸੋਹਨ ਦੀ ਹੱਟੀ ਤੇ। ਅਸੀਂ ਸਾਵਣ ਦੇ ਮਹੀਨੇ ਦੀ ਸਪੈਸ਼ਲ ਆਈਟਮ ਤੁਹਾਨੂੰ ਦਿਖਾ ਸਕਦੇ ਹਾਂ ਕਿ ਇੱਥੇ ਸਪੈਸ਼ਲ ਆਈਟਮ ਕੀ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਖੀਰ ਪੂੜੇ, ਉਹ ਵੀ ਰਬੜੀ ਵਾਲੇ, ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਦੇਸੀ ਘਿਓ ਦਾ ਕੜਾਹ। ਤੁਸੀਂ ਇਹਨੂੰ ਖੀਰ ਮਾਲ ਪੂੜੇ ਦੇ ਨਾਲ ਵੀ ਖਾ ਸਕਦੇ ਹੋ। ਤੇ ਇਸ ਦੇ ਨਾਲ ਹੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਇਹ ਖੀਰ ਪੂੜੇ ਕਿਵੇਂ ਬਣਦੇ ਨੇ। ਹਾਂਜੀ ਭਾਜੀ, ਤੁਸੀਂ ਦੱਸੋ ਮਾਲ ਪੂੜੇ ਤੁਸੀਂ ਕਿਵੇਂ ਤਿਆਰ ਕਰਦੇ ਹੋ?
ਜਿਸ ਤਰ੍ਹਾਂ ਤੁਸੀਂ ਵੇਖਦੇ ਪਏ ਹੋ, ਹਾਲੇ ਅਸੀਂ ਇਹਦੇ ਵਿੱਚ ਘਿਓ ਥੋੜ੍ਹਾ ਜਿਹਾ ਗਰਮ ਕਰਾਂਗੇ।
ਹਾਂਜੀ।
ਉਸ ਤੋਂ ਬਾਅਦ ਸਾਡੇ ਕੋਲ ਇੱਕ ਮਿਕਸਚਰ ਰੈਡੀ ਹੁੰਦਾ।
ਤੇ ਘਿਓ ਦੇਸੀ ਘਿਓ ਹੈ?
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਪ੍ਰੋਪਰ।
ਪਿਓਰ ਦੇਸੀ ਘਿਓ।
ਹਾਂਜੀ, ਸਿੱਕੀ ਘਿਓ ਬਸ।
ਭਾਜੀ ਸਾਨੂੰ ਤਿਆਰ ਕਰਕੇ ਦਿਖਾਣਗੇ।
ਇਹ ਦੇਖੋ ਜੀ, ਇਹਦਾ ਮਿਕਸਚਰ ਸਾਡੇ ਕੋਲ ਆਲਰੇਡੀ ਰੈਡੀ ਹੁੰਦਾ, ਜਿਹਦੇ ਵਿੱਚ ਰਵਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਰਪੂਰ ਮਾਤਰਾ 'ਚ ਅਸੀਂ ਇਹ 'ਚ ਰਬੜੀ ਪਾਈ ਹੈ, ਜਿਹਦੀ ਇਹ 'ਚ ਸਟਫਿੰਗ ਕੀਤੀ ਜਾਂਦੀ ਹੈ। ਇਹਦੇ ਨਾਲ ਇਹਦੇ ਵਿੱਚ ਰਵਾ, ਰਬੜੀ, ਸੌਂਫ ਤੇ ਕਾਲੀ ਮਿਰਚ।
ਹਾਂਜੀ, ਦੇਖ ਸਕਦੇ ਹੋ ਕਿਵੇਂ ਮਾਲ ਪੂੜਾ ਤਿਆਰ ਹੋ ਰਿਹਾ ਪਿਓਰ ਦੇਸੀ ਘਿਓ 'ਚ। ਜਿਵੇਂ ਕਈ ਜਗ੍ਹਾ ਛੋਟੇ ਮਾਲ ਪੂੜੇ ਤਿਆਰ ਕਰਦੇ, ਤੁਸੀਂ ਕਾਫੀ ਵੱਡਾ ਕਰ ਰਹੇ ਹੋ।
ਇਹ ਸਾਡੀ ਸਿਰਫ ਸਪੈਸ਼ਲਿਟੀ ਹੈਗੀ ਮੈਮ। ਇਹਦੇ ਵਿੱਚ ਅਸੀਂ ਪ੍ਰੋਪਰ ਮਾਤਰਾ ਵਿੱਚ ਰਬੜੀ ਪਾ ਕੇ ਇਹਨੂੰ ਸਟਫਿੰਗ ਕਰਨੇ ਆ।
ਹਾਂਜੀ।
ਇਹ ਸਿਰਫ ਅੰਮ੍ਰਿਤਸਰ ਤੋਂ ਤੁਹਾਨੂੰ ਸਾਡੀ ਦੁਕਾਨ ਤੇ ਹੀ ਮਿਲੇਗਾ। ਹੁਣ ਤੁਹਾਨੂੰ ਇੱਕ ਹੋਰ ਪੂੜਾ ਹੀ ਬਣਾ ਕੇ ਦਿਖਾਵਾਂਗੇ ਇਸੇ ਤਰ੍ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹਨੂੰ ਕਿਸ ਤਰ੍ਹਾਂ ਘੱਟ ਸੇਕੇ ਤੇ ਪ੍ਰੋਪਰ ਰਬੜੀ ਦੇ ਸਟਫਿੰਗ ਨਾਲ ਬਣਾਇਆ ਜਾਂਦਾ।
ਸੇ ਸਰ, ਇਹਦੀ ਕੀ ਪ੍ਰਾਈਸ ਰਹਿੰਦੀ ਹੈ?
ਇਹ ਛੇ ਸੌ ਚਾਲੀ ਰੁਪਏ ਕਿਲੋ ਹੈ।
ਹਾਂਜੀ ਸਰ, ਇਹ ਬਿਜ਼ਨਸ ਤੁਸੀਂ ਕਦੋਂ ਸ਼ੁਰੂ ਕੀਤਾ?
ਮੈਡਮ, ਇਹ ਸਾਡੀ ਫੋਰਥ ਜਨਰੇਸ਼ਨ ਇਸ ਟਾਈਮ ਤੇ ਸਾਡੀ ਦੁਕਾਨ ਤੇ ਹੈਗੀ ਜੇ। ਸੋਨ ਸਾਡੇ ਪੜਦਾਦਾ ਜੀ ਦਾ ਨਾਂ ਹੈਗਾ ਸੀ ਤੇ ਤੁਸੀਂ ਇਹ ਦੇਖ ਸਕਦੇ ਹੋ ਇਹਦੀ ਵਿੱਚ ਸਟਫਿੰਗ ਕਿੰਨੀ ਭਰਪੂਰ ਮਾਤਰਾ 'ਚ ਕੀਤੀ ਗਈ ਹੈ।
ਖੋਇਆ ਬਾਹਰ ਆ ਰਿਹਾ ਨਾ,
ਹਾਂਜੀ,
ਕਾਫੀ ਦੇਖਣ 'ਚ ਕਿੰਨਾ ਵਧੀਆ ਲੱਗ ਰਿਹਾ ਤੇ ਖਾਣ 'ਚ ਤੇ ਹੋਰ ਵੀ ਵਧੀਆ ਲੱਗੇਗਾ ਨਾ।
ਆਇਓ, ਤੁਹਾਨੂੰ ਇੱਕ ਇਹਦੀ ਪਲੇਟ ਲਵਾ ਕੇ ਰਬੜੀ ਤੇ ਕੜਾਹ ਦੇ ਨਾਲ ਇਹਦੀ ਪਲੇਟ ਲਾ ਕੇ ਤੁਹਾਨੂੰ ਦੱਸਣਾ ਕਿਸ ਤਰ੍ਹਾਂ ਲੱਗਦਾ। ਇਹ ਦੇਖੋ ਜੀ, ਇਹ ਖੋਇਆ ਤੇ ਇਹਦੇ ਉੱਤੇ ਹੀ ਹੈ,
ਇਹਦੇ ਉੱਪਰ ਐਕਸਟਰਾ ਖੋਇਆ ਵੀ ਤੁਸੀਂ ਪਾਉਂਦੇ ਹੋ।
ਇਹਦੇ ਉੱਪਰ ਹੋਰ ਰਬੜੀ ਅਸੀਂ ਪਾ ਕੇ ਇਹ ਤੁਹਾਨੂੰ ਸਰਵ ਕਰਾਂਗੇ। ਤੁਹਾਡੀ ਰਬੜੀ ਦੀ ਥਿਕਨੈਸ ਦੇਖ ਸਕਦੇ ਹੋ।
ਤੇ ਸਰ ਤੁਹਾਡੀ ਕਿੰਨਵੀਂ ਕਿੰਨਵੀਂ ਜਨਰੇਸ਼ਨ ਕੰਮ ਕਰ ਰਹੀ ਹੈ?
ਅਸੀਂ ਇਹ ਫੋਰਥ ਜਨਰੇਸ਼ਨ ਕੰਮ ਕਰਨੇ ਪਏ ਹਾਂ ਇੱਥੇ।
ਤੁਸੀਂ ਵੀ ਆਹੀ ਕੰਟੀਨਿਊ ਕੀਤਾ, ਤੁਸੀਂ ਕੁਝ ਹੋਰ ਨਹੀਂ ਕਰ ਸਕਦੇ ਸੀ?
ਹਾਂਜੀ,
ਕੜਾਹ ਵੀ ਸਰ ਤੁਹਾਡਾ ਦੇਸੀ ਘਿਓ ਦਾ ਹੈ?
ਕੜਾਹ ਸਾਡੀ ਸਾਡੀ ਪੂਰੀ ਪ੍ਰੈਪਰੇਸ਼ਨ ਦੇਸੀ ਘਿਓ ਦੀ।
ਤੇ ਕੜਾਹ ਦੇ ਕੀ ਪ੍ਰਾਈਸ ਹੋਣਗੇ ਸਰ?
ਕੜਾਹ ਸਾਡਾ ਤਿੰਨ ਸੌ ਚਾਲੀ ਰੁਪਏ ਕਿਲੋ ਹੈ।
ਜਿਵੇਂ ਤੁਹਾਡੀ ਫੇਮਸ ਹੈ ਕਾਫੀ ਹੱਟੀ ਦੇ ਵਿੱਚ ਸਪੈਸ਼ਲ ਕੀ ਹੈ ਤੁਹਾਡੇ?
ਇਹ ਹੀ ਸਾਡਾ ਸਪੈਸ਼ਲ ਪੂੜਾ ਸਰ। ਮੈਮ, ਇਹ ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਹੋਰ ਕਿਤੇ ਤੁਹਾਨੂੰ ਇੰਨਾ ਰਬੜੀ ਸਟਫਿੰਗ ਵਾਲਾ ਪੂੜਾ ਕਦੀ ਕਿਤੇ ਨਹੀਂ ਮਿਲੇਗਾ।
ਹਾਂਜੀ ਸਰ, ਜਿਵੇਂ ਤੁਸੀਂ ਦੱਸਿਆ ਮਾਲਪੂੜਾ ਤੁਸੀਂ ਦਿਖਾਇਆ ਕਿਵੇਂ ਤੁਸੀਂ ਤਿਆਰ ਕਰਦੇ ਹੋ, ਹੁਣ ਥੋੜਾ ਕੜਾਹ ਬਾਰੇ ਦੱਸੋ ਕਿ ਕਿਵੇਂ ਤੁਸੀਂ ਬਣਾਉਂਦੇ ਹੋ?
ਇਹ ਗਰਮੀਆਂ ਦੇ ਵਿੱਚ ਸਾਡਾ ਖੰਡ ਦਾ ਤੇ ਰਵੇ ਦਾ ਇੱਕ ਤਿਆਰ ਹੁੰਦਾ ਕੜਾਹ। ਇਹ ਵੀ ਪਿਓਰ ਦੇਸੀ ਘੀ ਦੇ ਵਿੱਚ ਤਿਆਰ ਕੀਤਾ ਜਾਂਦਾ।
ਹਾਂਜੀ।
ਇਸ ਦਾ ਪ੍ਰਾਈਸ ਹੈ ਤਿੰਨ ਸੌ ਚਾਲੀ ਰੁਪਏ ਕਿਲੋ। ਜਿਸ ਤਰ੍ਹਾਂ ਦੀ ਤੁਸੀਂ ਪਲੇਟ ਖਾਣੀ ਹੈ ਤਾਂ ਉਹਦਾ ਪ੍ਰਾਈਸ ਹੈ ਅੱਸੀ ਰੁਪਏ, ਜਿਹਦੇ ਵਿੱਚ ਤੁਹਾਨੂੰ ਪੰਜਾਹ ਰੁਪਏ ਦਾ ਪੂੜਾ ਤੇ ਤੀਹ ਰੁਪਏ ਦਾ ਕੜਾਹ ਮਿਲਦਾ।
ਤੇ ਜੇ ਤੁਸੀਂ ਡਰਾਈ ਫਰੂਟ ਵੀ ਸਾਰੇ ਪਾਉਂਦੇ ਹੋ?
ਹਾਂਜੀ ਹਾਂਜੀ ਇਹਦੇ ਵਿੱਚ ਇਹ ਬਦਾਮ ਵਗੈਰਾ ਪਾਇਆ ਹੋਇਆ ਜਿਸ ਤਰ੍ਹਾਂ।
ਇੰਨੀ ਮਹਿੰਗਾਈ ਦੇ ਜ਼ਮਾਨੇ 'ਚ ਵੀ ਤੁਸੀਂ ਡਰਾਈ ਫਰੂਟ ਦੇਸੀ ਘਿਓ ਨਾਲ ਸਾਰਾ ਤਿਆਰ ਕਰ ਰਹੇ ਹੋ।
ਹਾਂਜੀ
ਤੇ ਸੋਹਨ ਹੱਟੀ ਦੀ ਕੀ ਸਪੈਸ਼ਲ ਹੈਗੀ ਹੈ?
ਹਾਂਜੀ ਮੈਮ, ਇਹ ਜਿਹੜਾ ਪੂੜਾ ਹੈਗਾ ਤੁਹਾਨੂੰ ਸਿਰਫ ਸਾਡੀ ਦੁਕਾਨ 'ਤੇ ਮਿਲੇਗਾ, ਇੰਨਾ ਖੋਏ ਰਬੜੀ ਨਾਲ ਬਣਿਆ ਹੋਇਆ, ਜਿਹਦੇ ਵਿੱਚ ਰਬੜੀ ਸਟਫਿੰਗ ਹੁੰਦੀ ਹੈ।
ਹਾਂਜੀ।
ਐਕਸਟਰਾ ਉਹਦੇ ਨਾਲ ਵਿੱਚ ਇਹ ਰਬੜੀ ਪਾ ਕੇ ਵੱਖਰੇ।
ਪੂੜਾ ਵੀ ਕਾਫੀ ਸਾਫ ਸੁਥਰਾ ਲੱਗ ਰਿਹਾ ਹੈਗਾ।
ਹਾਂਜੀ।
ਸਰ, ਆਪਣੀ ਲੋਕੇਸ਼ਨ ਦੱਸ ਦਿਓ ਤਾਂ ਜੋ ਦਰਸ਼ਕ ਆ ਸਕਣ ਤੁਹਾਡੇ ਕੋਲ।
ਸਾਡਾ ਸਾਡੀ ਲੋਕੇਸ਼ਨ ਹੈ ਜੀ ਨਮਕ ਮੰਡੀ ਚੌਂਕ, ਸੋਨ ਦੀ ਹੱਟੀ ਦੁਕਾਨ, ਚਿੰਤਪੁਰਨੀ ਮਾਤਾ ਮੰਦਿਰ ਦੇ ਕੋਲ।
ਹਾਂਜੀ। ਜੇ ਕਿਸੇ ਨੂੰ ਲੋਕੇਸ਼ਨ ਨਹੀਂ ਪਤਾ ਤੇ ਭਾਜੀ ਡਰੈ- ਉਹ ਫੋਨ ਨੰਬਰ ਵੀ ਦੱਸ ਸਕਦੇ ਨੇ।
ਸਾਡਾ ਫੋਨ ਨੰਬਰ nine triple eight seven zero eight two nine one.
ਹਾਂਜੀ ਸਰ, ਰਬੜੀ ਤੁਸੀਂ ਕਿਵੇਂ ਤਿਆਰ ਕਰਦੇ ਹੋ, ਕੀ ਇਹ 'ਚ ਸਪੈਸ਼ਲ ਹੈ?
ਇਹ ਰਬੜੀ ਦੇ ਵਿੱਚ, ਇਹ ਰਬੜੀ ਤੇ ਸਿਰਫ ਖੋ- ਉਹਦੇ ਨਾਲ ਦੁੱਧ ਦੇ ਨਾਲ ਤਿਆਰ ਕੀਤੀ ਜਾਂਦੀ ਹੈ, ਪਿਓਰ ਦੁੱਧ ਦੇ ਨਾਲ।
ਤੇ ਤੁਸੀਂ ਕਿਵੇਂ ਆ ਕੰਬੀਨੇਸ਼ਨ ਸੋਚਿਆ
ਇਹ ਕੰਬੀਨੇਸ਼ਨ ਹਮੇਸ਼ਾ ਤੋਂ ਚੱਲਦਾ ਆ ਰਿਹਾ ਮੈਡਮ। ਇਹ ਕੰਬੀਨੇਸ਼ਨ ਐਵਰਗਰੀਨ ਕੰਬੀਨੇਸ਼ਨ ਹੈ।
ਕਿ ਸੋਹਨ ਹੱਡੀ ਹੱਟੀ ਦਾ ਫੇਮਸ ਹੈ?
ਸਾਡੇ ਫੋਰਥ ਜਨਰੇਸ਼ਨ ਹੋ ਗਈ ਹੈ ਕੰਬੀਨੇਸ਼ਨ ਸਰਵ ਕਰਦੇ ਹੋਏ।
ਜਿਵੇਂ ਕਿ ਭਾਜੀ ਹੋਣਾ ਨੇ ਆਪਣੀ ਲੋਕੇਸ਼ਨ ਦੱਸ ਦਿੱਤੀ ਹੈ, ਮੋਬਾਈਲ ਨੰਬਰ ਵੀ ਦੱਸਤਾ, ਹੁਣ ਤੁਸੀਂ ਜਲਦੀ ਜਲਦੀ ਆਓ ਤੇ ਦੋਨੋਂ ਕੰਬੀਨੇਸ਼ਨ ਟਰਾਈ ਕਰੋ। ਇਸ ਦੇ ਨਾਲ ਹੀ ਮੈਂ ਮਨਮੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV.